ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ, ਤੁਸੀਂ ਦੇਖ ਰਹੇ ਹੋ SMZ news. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿਲੰਡਰ ਦੇ ਤੇ ਗੈਸ ਦੇ ਰੇਟ ਬਹੁਤ ਵੱਧ ਚੁੱਕੇ ਨੇ। ਅੱਜ ਆਪਾਂ ਆਏ ਹਾਂ ਮਿੱਢਾ ਚੌਂਕ ਦੇ ਵਿੱਚ, ਜੋ ਕਿ ਇੰਡੀਅਨ ਆਇਲ ਦੇ ਡੀਲਰ ਨੇ, ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਸਤਲੁਜ ਗੈਸ ਮਿੱਢਾ ਚੌਂਕ, ਜੋ ਕਿ ਆਪਾਂ ਉਸ ਦਫ਼ਤਰ ਦੇ ਵਿੱਚ ਆਏ ਹਾਂ, ਤੇ ਆਓ ਆਪਾਂ ਉਹਨਾਂ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ, ਤੇ ਇੱਕ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਇਹ ਰੇਟ ਕਿੰਨਾ ਵਧਿਆ ਤੇ ਕਿੰਨਾ ਘਟਿਆ?
ਸਰ, ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਮੈਂ ਸਤਲੁਜ ਗੈਸ ਦੇ ਵਿੱਚ ਓਨਰ ਹੈਗਾ ਵਾਂ ਅਤੇ ਜੋ ਪਿਛਲੇ ਮਹੀਨੇ ਰੇਟ ਸੀਗਾ 926 ਰੁਪਏ 50 ਪੈਸੇ 14.2 ਕਿਲੋ ਗੈਸ ਦਾ, ਜੋ ਕਿ ਅੱਜ 22 ਮਾਰਚ ਨੂੰ 50 ਰੁਪਏ ਪਰ ਸਿਲੰਡਰ ਵੱਧ ਗਿਆ। ਹੁਣ ਜੋ ਰੇਟ ਹੋਇਆ 976 ਰੁਪਏ 50 ਪੈਸੇ ਡੋਮੈਸਟਿਕ ਸਿਲੰਡਰ ਦਾ ਰੇਟ ਹੋ ਗਿਆ ਹੈ ਅੱਜ ਦੇ ਵਿੱਚੋਂ। ਇਹਦੇ ਵਿੱਚ ਜੋ ਕਮਰਸ਼ੀਅਲ ਸਿਲੰਡਰ ਹੈਗੇ 19 ਕਿਲੋ ਦਾ, ਉਹ ਪਿਛਲੇ ਮਹੀਨੇ 1966 ਰੁਪਏ 50 ਪੈਸੇ ਦਾ ਸੀਗਾ। 1 ਮਾਰਚ ਨੂੰ ਸਰਕਾਰ ਨੇ 2072 ਰੁਪਏ ਕਰਤਾ ਸੀਗਾ, ਜੋ ਕਿ ਅੱਜ ਸਰਕਾਰ ਨੇ 850 ਰੁਪਏ ਪਰ ਸਿਲੰਡਰ ਦਾ ਰੇਟ ਘਟਾ ਕੇ 2063 ਰੁਪਏ 50 ਪੈਸੇ ਰੇਟ ਕਰਤਾ ਹੈਗਾ। ਹਾਂਜੀ।
ਆਓ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਜਿੱਦਾਂ ਕਿ ਅੱਜ ਰੇਟ ਵੱਧ ਗਏ ਸਿਲੰਡਰਾਂ ਦੇ, ਪੈਟਰੋਲ ਦਾ ਰੇਟ ਵੀ ਵੱਧ ਗਿਆ, ਤੇ ਤੁਹਾਡੀ ਜੇਬ 'ਤੇ ਕਿੰਨਾ ਕੁ ਫਰਕ ਪਿਆ?
ਸਰ, ਇਹ ਤਾਂ ਧੱਕਾ ਹੀ ਹੋ ਗਿਆ ਇੱਕ ਕਿਸਮ ਦਾ। ਇਹ ਰਾਤ ਰਾਤ ਹੀ ਇੰਨਾ ਰੇਟ ਵੱਧ ਗਿਆ ਜਿਹੜਾ ਗਲਤ ਹੈ।
ਜਿਵੇਂ ਕਿ ਰੇਟ ਜਿਹੜਾ ਵੱਧਦਾ ਆ, ਵੱਧਦਾ ਜਿਹੜਾ ਜ਼ਿਆਦਾ ਤੇ ਘਟਦਾ ਬਹੁਤ ਘੱਟ ਆ, ਇਹ ਕਿ ਲੱਗਦਾ ਕਿ ਸਰਕਾਰ ਦਾ ਦੋਸ਼ ਹੈ, ਕਿਹਦਾ ਦੋਸ਼ ਹੈ?
ਵਧਾਉਣਾ ਹੋਵੇ ਤਾਂ ਰਾਤ ਰਾਤ 100 ਵਧਾ ਦਿੰਦੇ ਨੇ, 90 ਵਧਾ ਦਿੰਦੇ, 80 ਵਧਾ ਦਿੰਦੇ ਨੇ। ਜੋ ਘਟਣਾ ਹੁੰਦਾ 4 ਰੁਪਏ, 5 ਰੁਪਏ, 10 ਰੁਪਏ ਰੇਟ ਹੁੰਦਾ ਸਰਕਾਰ ਦਾ। ਹੁਣ ਅਸੀਂ ਆਮ ਪਾਰਟੀ ਨੂੰ ਵੋਟਾਂ ਪਾਈਆਂ, ਇਸ ਕਰਕੇ ਪਾਈਆਂ, ਚਲੋ ਮਹਿੰਗਾਈ ਥੋੜ੍ਹੀ ਸਸਤੀ ਹੋ ਜਾਏਗੀ, ਪਰ ਨਹੀਂ, ਉਹਦੇ ਨਾਲ ਤਾਂ ਸਰਕਾਰ ਲਿਆ ਕੇ ਤਾਂ ਅਸੀਂ ਉਹ ਵੀ ਕਰਤਾ। ਹੁਣ ਰਾਤ ਨੂੰ ਰੇਟ ਵਧ ਗਿਆ 50 ਰੁਪਏ। ਹੁਣ ਸਾਡੀ ਜੇਬ ਕੀ ਹੋਏਗਾ? ਮਹਿੰਗਾਈ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਆਮ ਆਦਮੀ ਕੀ ਕਰੂਗਾ ਹੁਣ?
ਪਰ ਸਰਕਾਰ ਨੇ ਤਾਂ ਕਿਹਾ ਸੀਗਾ ਨਾ ਕਿ ਅਸੀਂ ਆਵਾਂਗੇ ਤਾਂ ਅਸੀਂ ਰੇਟ ਘਟਾਵਾਂਗੇ, ਕਈ ਮਹਿੰਗਾਈ ਘੱਟ ਕਰਾਂਗੇ, ਇਹ ਤੁਹਾਨੂੰ ਲੱਗਦਾ ਹੀ ਘੱਟ ਹੋਊ?
ਕੁਛ ਨਹੀਂ ਹੋਣਾ ਜੀ, ਇਹ ਤੁਹਾਡੇ ਸਾਹਮਣੇ ਹੀ ਹੈਗਾ ਜੀ। ਹੁਣ ਉਹਨਾਂ ਨੇ ਆਉਣਾ, ਕਹਿਣਾ ਕਿ ਸਾਡੇ ਖਜ਼ਾਨੇ ਖਾਲੀ ਪਏ ਨੇ, ਖਜ਼ਾਨੇ ਖਾਲੀ ਪਏ ਨੇ ਜੀ। ਹੁਣ ਉਹਨਾਂ ਨੇ ਖਜ਼ਾਨੇ ਕਿਵੇਂ ਭਰਨੇ ਆ, ਇਹ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ। ਹੁਣ ਇਹ ਵਜਨ ਤਾਂ ਆਮ ਆਦਮੀ ਦਾ ਹੀ ਪੈਣਾ ਇਹ। ਪਹਿਲਾਂ ਸਬਸਿਡੀ ਆਉਂਦੀ ਸੀਗੀ, ਹੁਣ ਸਬਸਿਡੀ ਬੰਦ ਹੋ ਗਈ।
ਪਹਿਲੇ ਸਰਕਾਰ ਜਿਵੇਂ ਸੀਗੀ ਕਿ ਉਹ ਕਹਿੰਦੇ ਕਿ 300 ਪਤਾ ਨਹੀਂ 400 ਰੁਪਏ ਦਾ ਤੇ ਸਿਲੰਡਰ ਹੁੰਦਾ ਸੀ, ਜਿਹਦੇ ਵਿੱਚ 250 ਰੁਪਏ ਕੁਛ ਸਬਸਿਡੀ ਆਉਂਦੀ ਹੁੰਦੀ ਸੀ। ਹੁਣ ਸਬਸਿਡੀ ਬਿਲਕੁਲ ਨਹੀਂ ਆ ਰਹੀ ਤੇ ਮਹਿੰਗਾ ਵੀ ਹੋ ਗਿਆ, ਤੇ ਕਿੰਨਾ ਕੁ ਫਰਕ ਪਿਆ ਬਜਟ ਤੇ?
ਬਜਟ ਤਾਂ ਬਹੁਤ ਜ਼ਿਆਦਾ ਪੈ ਗਿਆ ਜੀ ਇਹ ਤਾਂ। ਇੱਕ ਪਬਲਿਕ 50 ਰੁਪਏ ਲਾ ਲਓ ਤੁਸੀਂ ਵੱਧ ਗਿਆ, ਤਾਂ ਉਹ ਆਪਣਾ ਆਮ ਬਜਟ ਕਿਵੇਂ ਕਰੂਗਾ ਜੀ ਉਹ?
ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਆਪਾਂ ਇਹ ਕਹਾਂਗੇ ਜੀ, ਦੇਖੋ ਤੁਸੀਂ ਜਿਹੜੇ ਵਾਅਦੇ ਕੀਤੇ ਆ ਵੀ ਚੀਜ਼ਾਂ ਆਪਾਂ ਸਸਤੀਆਂ ਕਰਾਂਗੇ, ਉਹ ਆਪਣੇ ਵਾਅਦੇ ਕਾਇਮ ਕਰੋ। ਇਹ ਵਾਅਦੇ ਨਹੀਂ ਹੈਗੇ ਵੀ ਘਟਾਉਣ ਦੇ ਬਜਾਏ ਅਸੀਂ ਵਧਾ ਦਈਏ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੋਗੇ ਜੋ ਕਿ ਸਿਲੰਡਰ ਦਾ ਰੇਟ ਅੱਜ ਵੱਧ ਗਿਆ ਆ?
ਹਾਂਜੀ, ਦੇਖੋ, ਵੈਸੇ ਤਾਂ ਇੱਕਦਮ ਇੱਦਾਂ ਹੋਣਾ ਨਹੀਂ ਚਾਹੀਦਾ ਜੀ। ਹੁਣ ਗਰੀਬ ਬੰਦਾ ਕੀ ਕਰੂਗਾ ਜੀ? ਆਪਾਂ ਤਾਂ ਸੋਚਿਆ ਚਲੋ ਆਮ ਆਦਮੀ ਆਊਗਾ ਵੀ ਸਾਡਾ ਫਾਇਦਾ ਕਰੂਗਾ। ਅਸੀਂ ਸੋਚਿਆ ਸੀ ਵੀ ਇਹ ਨਵੀਂ ਪਾਰਟੀ ਲੈ ਕੇ ਆਈਏ ਵੀ ਕੁਛ ਤਾਂ ਮਹਿੰਗਾਈ ਦਾ ਫਰਕ ਪਊਗਾ।
ਪਰ ਹਜੇ ਤਾਂ ਉਹਨਾਂ ਨੇ ਸਹੁੰ ਹੀ ਚੱਕੀ ਆ, ਹਜੇ ਕੰਮ ਤਾਂ ਸ਼ੁਰੂ ਕੀਤਾ ਨਹੀਂ, ਤੇ ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ?
ਦੇਖੋ, ਇਹ ਤਾਂ ਚਲੋ ਕਹਿ ਨਹੀਂ ਸਕਦੇ, ਪਰ ਇੱਦਾਂ ਹੋਣਾ ਹੀ ਚਾਹੀਦਾ।
ਸਹੁੰ ਚੱਕਣੇ ਦੇ ਹਾਲ ਹੈਗਾ ਜੀ।
ਸੌ ਚੱਕਣ 'ਤੇ ਹਾਲ ਹੈ, ਜੇ 100 ਚੱਕੂਗਾ ਫਿਰ ਕੀ ਹੋਊਗਾ ਜੀ? ਜੇ ਇਹ ਹਾਲ ਕਰਦਾ ਉਹਨਾਂ ਨੇ, ਇੱਕ ਰਾਤੋਂ ਰਾਤ ਬੁਲਾਉਣਾ, ਚਲੋ 10-5 ਰੁਪਏ ਬੰਦਾ ਕਹਿੰਦਾ ਗਰੀਬ ਬੰਦਾ, ਹੁਣ ਇੱਕਦਮ ਇਹਨੇ ਬੰਦਾ ਕੀ ਕੀ ਕਰੂਗਾ ਜੀ?
ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਰਸੋਈ ਦੇ ਵਿੱਚ ਫਰਕ ਪਿਆ ਤੁਹਾਡਾ?
जी सर जी, बहुत रसोई पे फ़र्क पड़ा है।
ਹਾਂਜੀ।
1000 रुपये का सिलेंडर हो गया है जी। अब बताओ जी क्या करेंगे?
ਤਨਖਾਹ ਕਿੰਨੀ ਹੈ?
तनख्वाह क्या जी सर जी, रेड़ी भी चलाता हूँ, देखो खड़ी है।
ਰੇਹੜੀ ਚਲਾਤਾ।
हाँ जी।
ਤੇ ਕਿੰਨਾ ਕੁ ਬਜਟ ਹਿੱਲ ਗਿਆ ਤੁਹਾਡਾ?
जी क्या बताएं जी, अब तो दिहाड़ी मुश्किल हो जाती है निकलना, 300-400 रुपये बनता है दिनामन में। बताओ 1000 रुपये का सिलेंडर है।
ਜਿੱਦਾਂ ਕਿ ਤੁਸੀਂ ਸਬਜ਼ੀ ਦਾ ਕੰਮ ਕਰਦੇ ਹੋ, ਰੇਹੜੀ ਲਗਾਉਂਦੇ ਹੋ, ਤੇ ਸਬਜ਼ੀ ਦਾ ਲੋਕ ਰੇਟ ਕਿੰਨਾ ਘੱਟ ਕਰਦੇ ਆ ਕਿ ਹਾਂ ਵੀ ਇੰਨਾ ਰੇਟ ਘੱਟ ਕਰ ਲਓ, ਇੰਨਾ ਰੇਟ ਘੱਟ ਕਰ ਲਓ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਹੋਰ ਜਿਹੜੀ ਰੋਟੀ ਖਾਣੀ ਵੀ ਉਹ ਆਪਾਂ ਨੂੰ ਮਹਿੰਗੀ ਪੈ ਰਹੀ ਹੈ।
अजी सर जी 30 रुपये किलो बताते हैं तो लोग कहते हैं भैया 20 रुपये किलो लगा लो। जब 20 रुपये किलो बताते हैं लोग कहते हैं 15 लगा लो। अब हम लोगों को तो बेचना ही है, इसको घर थोड़े ले जाएंगे लौटा के।
ਸਰਕਾਰ ਕੋ ਕਿਆ ਕਹਿਣਾ ਚਾਹੋਗੇ?
सरकार जी आम पार्टी आई है, केजरीवाल की सरकार है, कहते तो थे ये महंगाई कम कर देंगे। बहुत सारे मुद्दे हैं जो केजरीवाल ने लिया है। हम लोगों ने सरकार बनाई है जी केजरीवाल की। देखो क्या कहना, क्या चाहते हैं, यही कहना चाहते हैं केजरीवाल से कि सर जी यहाँ की जो जितनी रोजगारी है वो हटाओ, सिलेंडर कम करो।
ਕੀ ਕਹਿਣਾ ਚਾਹੋਗੇ ਕੰਮ ਕਰਨਾ? ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਤੇ ਇੱਥੇ ਦੇਖੋ ਕੁਲਚਾ ਤੇ ਨਿਊਟਰੀ ਕੁਲਚਾ ਜੋ ਕਿ ਵੇਚ ਰਿਹਾ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਉਹ ਕੀ ਕਹਿਣਾ ਚਾਹੁੰਦਾ ਆ। ਹਾਂਜੀ ਸਰ, ਜਿਵੇਂ ਕਿ ਸਿਲੰਡਰ ਦਾ ਰੇਟ ਵੱਧ ਗਿਆ ਆ, ਤੁਸੀਂ ਕੀ ਕਹਿਣਾ ਚਾਹੋਗੇ? ਜਿਵੇਂ ਗਾਹਕ ਦਾ ਰੇਟ ਵਧਾਓਗੇ, ਕਿੱਦਾਂ ਕਰੋਗੇ?
ਵਧਾਵਾਂਗੇ ਵੀਰੇ।
ਪਰ ਗਾਹਕ ਫਿਰ ਆਊਗਾ ਉਹਨਾਂ ਦਾ?
ਆਊਗਾ।
ਆਊਗਾ। ਤੇ ਕੀ ਕਹਿਣਾ ਚਾਹੋਗੇ ਅੱਜ ਜੋ ਸਿਲੰਡਰ ਦਾ ਰੇਟ ਵਧਿਆ?
ਫਿਰ ਆਪਾਂ ਵੀ ਰੇਟ ਵਧਾਵਾਂਗੇ ਵੀਰੇ, ਵਧਾਵਾਂਗੇ ਰੇਟ।
ਹਾਂਜੀ, ਨਹੀਂ, ਕੀ ਕਹਿਣਾ ਚਾਹੋਗੇ ਜੋ ਸਿਲੰਡਰ ਦਾ ਰੇਟ ਤੁਹਾਡਾ ਵੱਧ ਗਿਆ ਆ ਤੇ ਤੁਹਾਨੂੰ ਜੇਬ ਤੇ ਕੋਈ ਫਰਕ ਨਹੀਂ ਪਿਆ?
ਫਰਕ ਤਾਂ ਪੈਣਾ ਹੀ ਹੈ ਵੀਰੇ, ਹਰ ਚੀਜ਼ ਦਾ ਨੁਕਸਾਨ।
ਨਹੀਂ। ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਇਹ ਕਹਿਣਾ, ਚੀਜ਼ ਦਾ ਰੇਟ ਘਟਾਓ ਹਰ ਚੀਜ਼ਾਂ ਦਾ।
ਠੀਕ ਹੈ, ਇਹ ਦੇਖੋ ਰੋਜ਼ ਕਮਾਉਂਦੇ ਆ, ਰੋਜ਼ ਖਾਂਦੇ ਆ, ਰੇਹੜੀ ਲੱਗੀ ਹੋਈ ਆ, ਤੁਹਾਨੂੰ ਪਤਾ ਹੀ ਆ ਕਿ ਇਹਨਾਂ ਨੂੰ ਵੀ ਕਿੰਨਾ ਮਹਿੰਗਾ ਪੈ ਰਿਹਾ ਤੇ ਆਮ ਇਨਸਾਨ ਨੂੰ ਕੀ ਫਰਕ ਪੈਂਦਾ ਪਊਗਾ, ਤੁਹਾਨੂੰ ਪਤਾ ਹੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਹਾਡੀ ਜੇਬ 'ਤੇ ਕਿੰਨਾ ਅਸਰ ਹੋਇਆ ਤੇ ਕਿੰਨਾ ਫਰਕ ਪਿਆ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਜਿਵੇਂ ਸਿਲੰਡਰ ਦਾ ਰੇਟ ਅੱਜ ਵੱਧ ਚੁੱਕਿਆ ਆ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਵੀਰ ਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਜਿਹੜਾ ਸਿਲੰਡਰ ਰੇਟ ਵੱਧ ਗਿਆ ਹੈ, ਰੇਟ ਵਧਣ ਨਾਲ ਮਹਿੰਗਾਈ ਵਧਣੀ ਹੈ ਜੀ। ਮਹਿੰਗਾਈ ਵਧਣ ਨਾਲ ਸਾਰਾ ਨੁਕਸਾਨ ਹੋਏਗਾ ਜੀ। ਬਸ ਸਿਲੰਡਰ ਵੱਧ ਗਿਆ, ਘਰੇਲੂ ਆਈਟਮ ਹੈ, ਜੇ ਇਹਦਾ ਰੇਟ ਵੱਧ ਗਿਆ ਤਾਂ ਬੰਦੇ ਨੂੰ ਹੋਰ ਹੀ ਮੁਸ਼ਕਲ ਹੋ ਜਾਂਦੀ। ਅੱਗੇ ਅੱਗੇ ਕਾਰੋਬਾਰ ਘੱਟ ਨੇ, ਮਹਿੰਗਾਈ ਬਹੁਤ ਕਰਕੇ ਬੜਾ ਪਰੇਸ਼ਾਨ ਹੈ ਸਾਰੀ ਸੰਗਤ, ਸਾਰੇ ਲੋਕੀ ਪਰੇਸ਼ਾਨ ਹੈ ਭਾਜੀ।
ਲੋਕਾਂ ਦੀ ਤਨਖਾਹਾਂ ਨਹੀਂ ਵਧੀਆਂ, ਸਿਲੰਡਰ ਦੇ ਰੇਟ ਦਿਨੋਂ ਦਿਨ ਵਧੀ ਜਾਂਦੇ ਆ, ਪਰ ਘਟਦੇ ਤਾਂ ਬਹੁਤ ਘੱਟ।
ਹਾਂਜੀ, ਤੁਹਾਡੀ ਗੱਲ ਠੀਕ ਹੈ, ਲੋਕਾਂ ਦੀ ਤਨਖਾਹ ਨਹੀਂ ਵਧਦੀਆਂ, ਨਾ ਹੀ ਲੋਕਾਂ ਦੇ ਦੁਕਾਨਦਾਰਾਂ ਦੇ ਕਾਰੋਬਾਰ ਵੱਧਦੇ ਪਏ ਨੇ। ਜਿਹੜੇ ਛੋਟੇ ਦੁਕਾਨਦਾਰ ਸਾਰੇ ਪਰੇਸ਼ਾਨ ਹੋ ਰਹੇ ਆ, ਵੱਡੇ ਵੱਡੇ ਜਿਹੜੇ ਦੁਕਾਨਦਾਰ ਹੈਗੇ ਨੇ ਉਹ ਚੜ੍ਹਾਈ ਕਰ ਰਹੇ ਨੇ, ਛੋਟੇ ਦੁਕਾਨਦਾਰ ਉੱਥੇ ਬੈਠੇ ਵਿਚਾਰੇ। ਹਰ ਚੀਜ਼ ਦਾ ਰੇਟ ਵੱਧ ਗਿਆ, ਤੁਸੀਂ ਦੇਖ ਲਓ, ਹਿਸਾਬ ਲਾ ਲਓ, ਆਪਣਾ ਕਾਟਨ ਦਾ ਰੇਟ 30-30 ਰੁਪਏ ਮੀਟਰ ਵਧਿਆ ਜੀ। ਬੰਦੇ ਗਾਹਕ ਤਾਂ ਕਹਿੰਦਾ ਮੈਂ ਤਾਂ ਉਹ ਰੇਟ ਪਾ ਲੈ ਗਿਆ ਜੀ, ਗਾਹਕ ਆ ਕੇ ਬੋਲਦਾ ਤਾਂ ਦੁਕਾਨ ਦਾ ਵਿਚਾਰਾ ਮਾਰਜਨ ਘੱਟ ਗਿਆ। ਤੇ ਜਿਹੜਾ ਸਿਲੰਡਰ ਦਾ ਰੇਟ ਵੱਧ ਗਿਆ ਤੇ ਇੱਕ ਪੈਟਰੋਲ ਦਾ ਰੇਟ ਵਧਿਆ ਕਰਕੇ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਸਿਲੰਡਰ ਰੇਟ ਕੰਟਰੋਲ ਕਰਨ, ਪੈਟਰੋਲ ਤੇ ਡੀਜ਼ਲ ਤੇ ਇਹਨਾਂ ਚੀਜ਼ਾਂ ਕੰਟਰੋਲ ਕਰਨ ਤੇ ਮਹਿੰਗਾਈ ਘੱਟ ਗਈ ਤੇ ਆਪੇ ਪਬਲਿਕ ਸੁਖੀ ਹੋ ਜਾਏਗੀ। ਇਹਨਾਂ ਨੂੰ ਚਾਹੀਦਾ ਵੋਟ, ਜੇ ਤੁਸੀਂ ਕੰਮ ਕਰਨੇ ਆ ਤਾਂ ਕੰਮ ਚੰਗੇ ਕਰੋ, ਮਹਿੰਗਾਈ ਘਟਾਓ ਤੇ ਵੋਟ ਤੁਹਾਨੂੰ ਆਪੇ ਮਿਲੇਗੀ। ਬਾਅਦ 'ਚ ਤੁਹਾਨੂੰ ਰਾਸ਼ਨ ਵੰਡਣ ਦੀ ਲੋੜ ਨਹੀਂ ਪੈਣੀ, ਕੋਈ ਚੀਜ਼ ਵੰਡਣ ਦੀ ਲੋੜ ਨਹੀਂ ਪੈਣੀ, ਕੰਮ ਚੰਗੇ ਕਰੋ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦਾ ਮੈਂ ਵੀ ਸਰਕਾਰ ਨੂੰ ਬੇਨਤੀ ਹੈ, ਤੁਸੀਂ ਹਰ ਚੀਜ਼ ਤੇ ਮਹਿੰਗਾਈ ਤੇ ਕੰਟਰੋਲ ਕਰੋ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਨਾ, ਉੱਦਾਂ ਰਾਜ ਕਰਕੇ ਵਿਖਾਓ। ਉਹ ਰਾਤ ਨੂੰ ਆਪਣਾ ਭੇਸ ਬਦਲ ਕੇ ਦੇਖਦੇ ਸੀ ਮੇਰੀ ਪਰਜਾ ਦੁਖੀ ਤੇ ਨਹੀਂ ਹੈਗੀ। ਰਾਤ ਨੂੰ ਕੋਈ ਮੁਸ਼ਕਲ, ਸਵੇਰੇ ਆ ਕੇ ਦਰਬਾਰ ਆ ਕੇ ਉਹਦਾ ਹੱਲ ਕੱਢ ਦਿੰਦੇ ਸੀ। ਸਰਕਾਰ ਨੂੰ ਚਾਹੀਦਾ ਵੀ ਇੱਕ ਤਾਂ ਆਪਣੇ ਮਹਿੰਗਾਈ ਤੇ ਕੰਟਰੋਲ ਕਰ ਲੈਣ, ਪੈਟਰੋਲ ਤੇ, ਡੀਜ਼ਲ ਤੇ, ਗੈਸ ਸਿਲੰਡਰ ਤੇ, ਤੇ ਸਭ ਕੁਝ ਬੰਦੇ ਸਾਰੇ ਲੋਕੀ ਸੁਖੀ ਹੋ ਜਾਣਗੇ। ਤੁਹਾਨੂੰ ਪਬਲਿਕ ਆਪੇ ਟੈਕਸ ਦੇਗੀ। ਪਬਲਿਕ ਟੈਕਸ ਦੇਣ ਨੂੰ ਤੁਸੀਂ ਇੰਨਾ ਟੈਕਸ ਲੈਂਦੇ ਹੋ, ਫਿਰ ਤੁਸੀਂ ਉਹੀ ਯਾਰ ਚੀਜ਼ਾਂ ਵਧਾ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਤੇ ਸਰਕਾਰ ਨੂੰ ਚਾਹੀਦਾ, ਬੇਨਤੀ ਆ ਜੁੜ ਕੇ, ਤੁਸੀਂ ਆਪਣੇ ਹਰ ਚੀਜ਼ ਤੇ ਮਹਿੰਗਾਈ ਤੇ ਕੰਟਰੋਲ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਆਓ ਆਪਾਂ ਗੱਲਬਾਤ ਕਰ ਲੈਂਦੇ ਹਾਂ ਜਿਹੜੇ ਕਿ ਸਿਲੰਡਰ ਡਿਲੀਵਰ ਕਰਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਉਹ ਕੀ ਕਹਿੰਦੇ ਆ ਕਿ ਲੋਕ ਕਿੱਦਾਂ, ਲੋਕਾਂ ਦਾ ਰਿਸਪੌਂਸ ਹੁੰਦਾ ਜਦੋਂ ਅਸੀਂ ਸਿਲੰਡਰ ਘਰਾਂ ਵਿੱਚ ਦੇਣ ਜਾਂਦੇ ਆ। ਨਮਸਕਾਰ ਜੀ।
नमस्ते सर जी।
डिलीवर आप करने जाते हो सिलेंडर घर घर पे और लोग क्या कहते हैं?
सर, आज तो रेट जैसे 50 रुपये बढ़ा हुआ है, तो हम लोग कई घर पे गए तो उन्होंने पूछा कि रेट बढ़ा कैसे, तो हमने दफ्तर का नंबर दे दिया। कई तो सिलेंडर ले लिए, कई ऑफिस में बात कर लिए कि कैसे रेट बढ़ा है, इतनी महंगा क्यों हो गया। पर्ची मेरे पास है, मैंने पर्ची तो दिखाया उन लोगों को जो रीप्रिंट है। मैं कहा, "ये देखो, 976 रुपये 50 पैसे रेट हो गया है।" तो वो कहते थे कि नहीं, पहले तो 926 रुपये 50 पैसे का था कल तक, तो आज कैसे हो गया? तो जो कई लोग तो सिलेंडर ले लिए, कई लोग नहीं लिए। नहीं लिए सर।
ਜਿਹੜੇ ਡਿਲੀਵਰ ਕਰਦੇ ਆ ਘਰਾਂ ਘਰਾਂ ਦੇ ਵਿੱਚ ਸਿਲੰਡਰ, ਕਿ ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਆ ਰਿਹਾ, ਕਿਉਂਕਿ ਲੋਕਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਈਆਂ ਨੂੰ। ਤੇ ਆਓ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿੰਦੇ ਲੋਕ। ਇਹਨਾਂ ਨੂੰ ਕਰ ਲਈਏ, ਬੰਦ ਕਰ ਦੇ ਵਿੱਚ ਹੀ।
ਸਾਡੇ ਨਾਲ ਹੋਰ ਵੀ ਮੌਜੂਦ ਨੇ ਜੋ ਕਿ ਘਰ ਦੀ ਮਹਿਲਾਵਾਂ ਹੁੰਦੀਆਂ, ਜਿਹੜਾ ਕਿ ਘਰ ਦੇ ਬਜਟ ਨੂੰ ਦੇਖਦੀਆਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਦੇ ਜੇਬ ਦੇ ਵਿੱਚ ਕਿੰਨਾ ਕੁ ਫਰਕ ਪਿਆ। ਹਾਂਜੀ, ਕੀ ਕਹਿਣਾ ਚਾਹੋਗੇ ਜੋ ਅੱਜ ਸਿਲੰਡਰ ਦਾ ਰੇਟ ਵਧ ਗਿਆ?
हाँ जी, सिलेंडर का रेट बहुत महंगा हो गया, 50 रुपये बढ़ गया हैगा। पेट्रोल का भी बढ़ गया, मतलब पेट्रोल भी बहुत महंगा भी हो गया, राशन पानी भी, तेल भी, हर चीज़ बहुत महंगी हो गई। क्या करे गरीब बंदा?
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
कि रेट कम करो। क्या काम तो है नहीं कुछ, ना काम है ना कोई वैसे कोई धंधा हैगा, आप ही बहुत महंगाइयाँ बढ़ रही हैं। रेट कम करो, गरीब बंदा क्या खाएगा आप?
ਹੋਰ ਵੀ ਮਹਿਲਾਵਾਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੋਗੇ ਜੋ ਅੱਜ ਪੈਟਰੋਲ ਦਾ ਰੇਟ ਵੀ ਵੱਧ ਗਿਆ, ਸਿਲੰਡਰ ਦਾ ਰੇਟ ਵੀ ਵੱਧ ਗਿਆ, ਤੇ ਕਿੰਨਾ ਕੁ ਫਰਕ ਪਿਆ?
ਰੇਟ ਵੱਧ ਰਹੇ ਹੈ, 50 ਰੁਪਏ ਸਿਲੰਡਰ ਦੇ ਵੱਧ ਗਏ, ਪੈਟਰੋਲ ਦਾ ਵੱਧ ਗਿਆ। ਸਾਨੂੰ ਹਰ ਗੱਲ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਨਕਮ ਤਾਂ ਉਨੀ ਹੈ ਨਾ, ਪਰ ਇਨਕਮ ਦੇ ਬਜਟ ਹਿੱਲਿਆ ਸਾਡਾ।
ਨਹੀਂ, ਜਿਵੇਂ ਕਿ ਰਸੋਈ ਦੇ ਵਿੱਚ ਗੈਸ ਜ਼ਰੂਰੀ ਹੁੰਦਾ, ਗੈਸ
ਜ਼ਰੂਰੀ ਹੈ, ਖਾਣਾ ਤਾਂ ਖਾਣਾ ਹੀ ਹੈ।
ਪਹਿਲੇ 400 ਰੁਪਏ ਪਤਾ ਨਹੀਂ ਕਿੰਨੇ ਦਾ ਸਿਲੰਡਰ ਹੁੰਦਾ ਸੀ, ਜਿਹਦਾ ਸਬਸਿਡੀ ਵੀ ਆਉਂਦੀ
ਸੀਗਾ, ਸਬਸਿਡੀ ਵੀ ਆ ਰਹੀ ਸੀਗੀ, ਸਬਸਿਡੀ ਜਾਂਦੀ ਸੀ, ਹੁਣ ਤਾਂ 1000 ਤੱਕ ਪਹੁੰਚ ਗਿਆ ਸਿਲੰਡਰ ਹੀ। ਮੁਸ਼ਕਿਲ ਹੋ ਰਿਹਾ ਬਹੁਤ ਜ਼ਿਆਦਾ।
ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਰੇਟ ਘਟਾਏ ਜਾਣ, ਬਸ ਇਹੀ ਕਹਿ ਸਕਦੇ ਹਾਂ।
ਦਾ ਰੇਟ ਵੀ ਵੱਧ ਗਿਆ, ਹੋਰ ਵੀ ਕਈ
ਚੀਜ਼ ਦੇ ਰੇਟ ਵੱਧ ਰਹੇ ਆ, ਤੇਲ ਦੇ, ਹਰ ਚੀਜ਼ ਦੇ ਵੱਧ ਰਹੇ ਆ।
ਕਿੰਨਾ ਫਰਕ ਪਿਆ ਜੀ?
ਕਾਫੀ ਹੋਰ ਬਜਟ ਹਿੱਲ ਗਿਆ, ਮਤਲਬ ਕਿ ਸਾਨੂੰ ਕਰਨਾ ਪੈਂਦਾ, ਮੁਸ਼ਕਿਲ ਆ ਰਹੀ ਹੈ ਰਸੋਈ ਦੇ ਚਲਾਉਣ 'ਚ।
ਤੁਹਾਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਰਸੋਈ ਦੇ ਵਿੱਚ? ਪਹਿਲੇ ਆਪਾਂ ਸਿਲੰਡਰ ਲੈਂਦੇ ਸੀਗੇ ਤੇ ਹੁਣ ਸਿਲੰਡਰ ਲੈਣ ਦਾ ਕਿੰਨੀ ਕੁ ਦਿੱਕਤ ਆ ਰਹੀ ਹੈ?
ਸਿਲੰਡਰ ਦਾ ਰੇਟ ਨਹੀਂ ਵਧਣਾ ਚਾਹੀਦਾ ਸੀਗਾ ਤੇ ਤੇਲ ਦਾ ਵੀ ਜੋ ਰੇਟ ਵਧਿਆ, ਉਹ ਵੀ ਨਹੀਂ ਵਧਣਾ ਚਾਹੀਦਾ ਸੀ। ਆਮ ਜਨਤਾ ਨੂੰ ਬਹੁਤ ਜ਼ਿਆਦਾ ਕਠਿਨਾਈ ਆ ਰਹੀ ਹੈ। ਇੱਕ ਅਸੀਂ ਇਕੱਲੇ ਹੀ ਨਹੀਂ ਹੈ ਕਿ ਪੂਰੀ ਜਨਤਾ ਨੂੰ ਇਸ ਚੀਜ਼ ਦੀ ਕਠਿਨਾਈ ਆ ਰਹੀ ਹੈ। ਇਸ ਪ੍ਰੋਬਲਮ ਨੂੰ ਸਾਰਿਆਂ ਲਈ ਦੂਰ ਕਰਨਾ ਚਾਹੀਦਾ ਹੈਗਾ ਤੇ ਜੇ ਸਭ ਦੀ ਦੂਰ ਮੁਸ਼ਕਿਲ ਹੋ ਗਈ ਤੇ ਬਹੁਤ ਅੱਛੀ ਗੱਲ ਹੈ।
ਜਿਹੜੀ ਸਰਕਾਰ ਨਵੀਂ ਆਈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਸਭ ਚੀਜ਼ ਨੂੰ ਸਸਤੀ ਕਰਨਾ ਚਾਹੀਦਾ ਇਹਨਾਂ ਨੂੰ, ਬਸ ਹੋਰ ਤਾਂ ਕੁਝ ਨਹੀਂ ਕਹਿ ਸਕਦੇ।
ਇਹ ਸੀ ਮਹਿਲਾਵਾਂ ਜੋ ਕਿ ਘਰ ਨੂੰ ਚਲਾਉਂਦੀਆਂ ਨੇ, ਜਿਹੜਾ ਕਿ ਬਜਟ ਪੂਰਾ ਸੰਭਾਲਦੀਆਂ ਨੇ। ਹੋਰ ਵੀ ਲੋਕੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਸਿਲੰਡਰ ਦਾ ਰੇਟ ਵੱਧ ਗਿਆ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਜੀ ਇਹ ਤਾਂ ਆਮ ਜਨਤਾ ਤੇ ਪੂਰਾ ਮਤਲਬ ਕਿ ਇਹਨਾਂ ਨੇ ਵਜਨ ਪਾਤਾ। 50 ਰੁਪਏ ਗੈਸ ਦੇ ਜਿਹੜੇ ਵਧਾ ਦਿੱਤੇ ਨੇ, ਹਰ ਜਨਤਾ ਦੇ ਬੋਝ ਪੈ ਚੁੱਕਾ ਹੈ। ਇਹਦੇ ਨਾਲ ਮਹਿੰਗਾਈ ਤੇ ਹੋਰ ਫਰਕ ਪਏਗਾ ਜੀ, ਹੋਰ ਮਹਿੰਗਾਈ ਵਧਣ ਦੇ ਆਸਾਰ ਹੈਗੇ ਆ ਜੀ। ਗਰੀਬ ਬੰਦਾ ਕੀ ਕਰੇਗਾ? ਇੱਕ ਰੋਟੀ ਕਮਾ ਕੇ ਖਾਂਦਾ, ਉਹ ਰੋਟੀ ਨਹੀਂ ਖਾ ਪਾਏਗਾ ਸਹੀ ਢੰਗ ਨਾਲ ਤੇ ਕੀ ਕਰੇਗਾ ਬੰਦਾ?
ਜਿਵੇਂ ਕਿ ਪਹਿਲੇ ਸਿਲੰਡਰ ਹੁੰਦਾ ਸੀਗਾ, ਸਾਨੂੰ ਸਬਸਿਡੀ ਵੀ ਆਉਂਦੀ ਸੀ, ਹੁਣ ਤਾਂ ਸਬਸਿਡੀ ਵੀ ਨਹੀਂ ਆਉਂਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਬਸਿਡੀ ਵੀ ਬੰਦ ਹੋਈ ਹੋਈ ਹੈ ਜੀ। ਸਬਸਿਡੀ ਬੰਦ ਹੋਣ ਦੇ ਕਾਰਨ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੇ ਸੀਗਾ 400 ਕੁਛ ਰੁਪਈਏ ਦਾ ਸਿਲੰਡਰ, ਫਿਰ ਸਬਸਿਡੀ ਵੀ ਆਉਂਦੀ ਸੀ 200 ਜਾਂ 300 ਕੁਛ ਰੁਪਈਏ ਜਿੰਨੇ ਵੀ ਆਉਂਦੇ ਸੀ ਸਬਸਿਡੀ ਆਉਂਦੀ ਸੀ। ਉਸ ਤੋਂ ਬਾਅਦ ਇਹਨਾਂ ਨੇ ਸਬਸਿਡੀ ਵੀ ਬੰਦ ਕਰਤੀ, ਸਿਲੰਡਰ ਦਾ ਰੇਟ ਵਧਾਉਂਦੇ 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 976 ਰੁਪਈਏ ਤੇ ਲਿਆ ਕੇ ਖੜਾ ਕਰਤਾ ਜੀ ਇਹਨਾਂ ਨੇ।
ਗਰੀਬ ਬੰਦੇ ਦੇ ਜਿਹੜੀ ਕਮਾ ਕੇ ਸ਼ਾਮ ਨੂੰ ਆ ਕੇ ਆਪਣਾ ਰੋਟੀ ਖਾਣੀ ਹੈ, ਰੋਟੀ ਵੀ ਇਹ ਤਾਂ ਹੌਲੀ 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 ਮਤਲਬ ਕਿ ਛਿੰਨੀ ਜਾ ਰਿਹਾ ਗਰੀਬ ਬੰਦੇ ਦੀ। ਦੇਣਾ ਤਾਂ ਕੀ ਹੈ, ਉਲਟਾ ਛੀਨੀ ਜਾ ਰਿਹਾ ਉਹਦੀ ਰੋਟੀ ਗਰੀਬ ਬੰਦੇ ਦੀ। ਗਰੀਬ ਬੰਦਾ ਕੀ ਕਰੇ?
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰਕਾਰ ਨੂੰ ਮੈਸੇਜ ਇਹੀ ਦੇਣਾ ਚਾਹਾਂਗਾ ਜੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਤਾਂ ਤੁਸੀਂ ਗਰੀਬ ਬੰਦੇ ਬਾਰੇ ਕੁਝ ਸੋਚੋਗੇ ਤੇ ਗਰੀਬ ਬੰਦਾ ਵੀ ਤੁਹਾਡੇ ਬਾਰੇ ਕੁਝ ਸੋਚੇਗਾ, ਨਹੀਂ ਤੇ ਗਰੀਬ ਬੰਦਾ ਰੋਡ ਤੇ ਆ ਜਾਏਗਾ।
ਇਹ ਸਨ ਲੋਕ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਬਹੁਤ ਰੋਸ ਜ਼ਾਹਿਰ ਕੀਤਾ ਸਰਕਾਰ ਬਾਰੇ ਵੀ ਕਿ ਸਰਕਾਰ ਨੂੰ ਇਹ ਚੀਜ਼ਾਂ ਘਟਾਉਣੀਆਂ ਚਾਹੀਦੀਆਂ, ਕੰਟਰੋਲ ਦੇ ਵਿੱਚ ਰੱਖਣੀਆਂ ਚਾਹੀਦੀਆਂ। ਤੁਹਾਨੂੰ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ 926 ਰੁਪਏ 50 ਪੈਸੇ ਪਹਿਲੇ ਸਿਲੰਡਰ ਸੀਗਾ, ਹੁਣ ਅੱਜ ਤੋਂ ਤੁਹਾਨੂੰ ਮਿਲੂਗਾ 976 ਰੁਪਏ 50 ਪੈਸੇ। 50 ਰੁਪਏ ਦਾ ਵਾਧਾ ਹੋਇਆ ਸਿਲੰਡਰ ਦੇ ਵਿੱਚ, ਜੋ ਘਰੇਲੂ ਗੈਸ ਦੇ ਵਿੱਚ ਵਾਧਾ ਹੋਇਆ। ਇੱਦਾਂ ਦੀ ਹੋਰ ਵੀ ਅਪਡੇਟ ਦੇਖਣ ਲਈ ਤੁਸੀਂ ਦੇਖਦੇ ਰਹੋ SMZ news. Cameraman Jasvir Sekhon ਦੇ ਨਾਲ ਹਰਜੀਤ ਸਿੰਘ ਦੀ ਰਿਪੋਰਟ।